ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੋਰਸ ਦਿੱਤਾ, ਇੰਨਾ ਵਧੀਆ ਕੰਮ ਕੀਤਾ ਪੱਤਰਕਾਰ ਵੀਰਾਂ ਨੇ ਵੀ ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਉਹ ਜਿਹੜੀ ਇਹ ਵੀਡੀਓ ਜਿਹੜੀ ਉਹ ਵਾਇਰਲ ਕਰਤੀ। ਔਰ ਮੈਂ ਵੀ ਕੋਈ ਕਸਰ ਨਹੀਂ ਛੱਡੀ, ਮੈਂ ਵੀ ਅੰਮ੍ਰਿਤਸਰ ਦਾ ਜਿੰਨਾ ਪੱਤਰਕਾਰ ਹੈ ਸਾਰਾ ਇਕੱਠਾ ਕਰਕੇ ਤੇ ਮੀਡੀਆ ਤੇ ਖਬਰ ਲਵਾਈ ਸੀ। ਅੱਜ ਉਹ ਖਬਰ ਸਿਟੀ ਕੇਬਲ ਤੇ ਵੀ ਚੱਲਣੀ ਸੀ, ਪਰ ਖੈਰ ਉਸ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਨਾ ਸਾਨੂੰ ਉਹ ਆਪਣੇ ਸੋਰਸ ਦੇ ਅਕੋਰਡਿੰਗ ਘਰ ਜਿਹੜਾ ਉਹ ਲੱਭ ਗਿਆ। ਕੋਈ ਸੱਜਣ ਸੀ ਜਿਹੜਾ, ਜਿਹਨੇ ਇਲਾਕੇ ਵਿੱਚੋਂ ਸਾਨੂੰ ਇਤਲਾਹ ਦਿੱਤੀ, ਜਿਹਨੂੰ ਆਪਾਂ ਕੋਈ ਇਨਾਮ ਦਾ ਵੀ ਦਿੱਤਾ। ਇਨਾਮ ਦਾ ਤੁਹਾਨੂੰ ਪਤਾ ਜਦੋਂ ਲਾਲਚ ਵਹਿੰਦੇ ਕੋਈ, ਹਰ ਕੋਈ, ਕੋਈ ਨਾ ਕੋਈ ਸੱਜਣ ਮਿੱਤਰ ਫੋਨ ਕਰਦਾ। ਉਸ ਤੋਂ ਬਾਅਦ ਮੈਨੂੰ ਤਿੰਨ ਚਾਰ ਫੋਨ ਇਹਨਾਂ ਦੇ ਹੋਰ ਵੀ ਇਲਾਕੇ ਚੋਂ ਆ ਗਏ, ਆਪਣੇ ਵੀ ਸੋਰਸ ਲੱਗੇ, ਆਪਾਂ ਵੀ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਦੇ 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 ਆਪਾਂ ਉਹਨਾਂ ਬੀਬੀਆਂ ਤੱਕ ਆਪਾਂ ਪਹੁੰਚ ਕਰ ਲਈ। ਦੇਖੋ, ਮੈਂ ਇੱਕ ਗੱਲ ਕਹੀ ਸੀ ਵੀ ਬਹੁਤ ਮਾੜੀ ਗੱਲ ਹੈ ਜਿਹੜਾ ਇਹਨਾਂ ਕੰਮ ਕੀਤਾ। ਅੱਜ ਉਹ ਬੀਬੀਆਂ ਸਾਡੇ ਕੋਲ ਆ ਗਈਆਂ ਨੇ। ਆਹ ਬੀਬੀ ਇੱਕ ਆਹ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਢੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਹੈ, ਤੇ ਇੱਕ ਆਹ ਜਿਹੜੀ ਅੰਮ੍ਰਿਤਧਾਰੀ ਜੇ, ਆਹ ਵੇਖੋ ਬੀਬੀ ਜੀ ਨੇ ਕੇਸਕੀ ਬੰਨ੍ਹੀ ਅੱਜ, ਅੰਮ੍ਰਿਤਧਾਰੀ ਤੋਂ ਕੇਸਕੀ ਵੀ ਲਾਹੀ ਜੇ। ਅੱਜ ਮੇਰਾ ਗਾਤਰਾ ਵੀ ਲਾਹਿਆ ਹੋਇਆ ਨੇ, ਮੈਨੂੰ ਨਹੀਂ ਲੱਗਦਾ ਗਾਤਰਾ ਵੀ ਪਾਇਆ ਹੋਵੇ ਅੱਜ। ਤੇ ਆਹ ਭਾਟੀਏ ਦੀ ਦੁਕਾਨ ਦੇ ਸੂਟ ਜੇ ਜਿਹੜੇ ਕੱਛ 'ਚ ਵੱਜੇ ਸੀ। ਮੈਨੂੰ ਨਾ ਆਹ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਤੇ ਸ਼ਰਮ ਆਣ ਡਈ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਇਹ ਮਰੀਆਂ ਕਿਉਂ ਨਹੀਂ? ਕਿਹੜੇ ਹਾਲਾਤਾਂ 'ਚ ਸੂਟ ਚੁੱਕ ਕੇ ਖੜੇ ਆ ਇਹਨਾਂ ਦੇ, ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ। ਥੋੜ੍ਹੀ ਬਹੁਤੀ ਸ਼ਰਮ ਨਾਂ ਦੀ ਕੋਈ ਚੀਜ਼ ਚਾਹੀਦੀ। ਹੁਣ ਮੂੰਹ ਪਰੇ ਕਰੀ ਜਾਣ ਡਈ ਏ। ਸਿੱਧਾ ਮੂੰਹ ਕਰ ਇੱਧਰ, ਫੋਟੋ ਮੈਂ ਕੱਪੜਾ ਲੁਹਾ ਕੇ ਫੋਟੋ ਕਰਾਵਾਂਗਾ ਜੀ। ਸਿੱਧਾ ਮੂੰਹ ਰੱਖ। ਆਹ ਜਨਾਨੀ ਜੇ ਤੇ ਆਹ ਜਨਾਨੀ ਜੇ। ਵੇਖੋ, ਮੈਂ ਐਡਰੈਸ ਅਜੇ ਤੁਹਾਡੇ ਅੱਗੇ ਮੈਂਸ਼ਨ ਨਹੀਂ ਕਰਨਾ, ਸਿਰਫ ਮੈਂ ਤੁਹਾਨੂੰ ਬਸ ਇੰਨਾ ਕੁ ਹੀ ਦੱਸਣਾ, ਐਡਰੈਸ ਨਹੀਂ ਮੈਂ ਮੈਂਸ਼ਨ ਕਰਨਾ। ਪਰ ਬੰਟੀ ਭਾਟੀਏ ਨੇ ਜਿਹੜੀ ਆਪਣੀ ਅਣਖ ਸੀ, ਉਹ ਅਣਖ ਆਪਣੀ ਪੂਰੀ ਕਰ ਲਈ। ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜ ਇਸ਼ੂ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ।